ਵਿਵੇਕ ਕਟਾਰੀਆ, happy birthday Kataria.
ਵਿਵੇਕ ਕਟਾਰੀਆ, happy
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੁਹਾਡਾ ਨਾਮ ਕੀ ਆ?
ਰਵਿੰਦਰ ਜੀ।
ਪਿੰਡ ਕਿਹੜਾ?
ਗੜਪਧਾਣਾ।
ਅੱਜ ਜੋ ਤੁਸੀਂ ਏਸੀ ਵਗੈਰਾ ਸਕੂਲ ਨੂੰ ਦੇ ਰਹੇ ਹੋ, ਕਿੰਨੇ ਏਸੀ ਦੇ ਰਹੇ ਹੋ? ਇਹ ਮੇਨ ਮਤਲਬ ਕੀ ਮਕਸਦ ਸੀਗਾ ਕੀ ਇਹ ਦੇਣਾ?
ਇਹਦਾ ਮੇਨ ਮਕਸਦ ਤਾਂ ਇਹੀ ਹੈ ਜੀ, ਦੋ ਏਸੀ ਜਿਹੜੇ ਮੇਰੇ ਭਤੀਜੇ ਦਾ ਬਰਥਡੇ ਆ ਅਮਰੀਕਾ ਦੇ ਵਿੱਚ।
ਨਾਮ ਕੀ? ਨਾਮ ਕੀ ਆ?
ਵਿਵੇਕ ਕਟਾਰੀਆ।
ਠੀਕ ਆ।
ਤੇ ਜੋਧਰਾ ਜੀ ਦਾ ਬੇਟਾ ਆ।
ਹਾਂ।
ਤੇ ਉਹਦੀ ਬਰਥਡੇ ਦੀ ਖੁਸ਼ੀ ਦੇ ਵਿੱਚ ਉਹਨੇ ਆਪਣੇ ਵੱਲੋਂ ਹੀ ਦਾਨ ਕੀਤਾ। ਉਹਦੀ ਪਹਿਲੀ ਸੈਲਰੀ ਮਿਲੀ ਆ।
ਪਹਿਲੀ ਤਨਖਾਹ ਮਿਲੀ ਆ।
ਪਹਿਲੀ ਤਨਖਾਹ ਮਿਲੀ। ਉਹ ਕਹਿੰਦਾ ਮੈਂ ਜਿੱਦਾਂ ਗਰਮੀ ਪੈ ਰਹੀ ਆ ਇੰਡੀਆ ਦੇ ਵਿੱਚ, ਤਾਂ ਉਸ ਹਿਸਾਬ ਨਾਲ ਉਹਨੇ ਆਪਣੀ ਖੁਸ਼ੀ ਦੇ ਤੌਰ 'ਤੇ ਇਹ ਜੋ ਵੀ ਦਾਨ ਕੀਤਾ।
ਦਾਨ ਕੀਤਾ ਹੈ। ਅੱਛਾ, ਜਿਸ ਤਰ੍ਹਾਂ ਦੇਖੋ ਹੁਣ ਤੁਹਾਡੇ ਇਹਨਾਂ ਨੇ ਜਨਮ ਦਿਨ ਦੇ ਉੱਪਰ ਤੁਸੀਂ ਕਰ ਰਹੇ ਹੋ।
ਠੀਕ ਹੈ ਜੀ।
ਠੀਕ ਹੈ ਜੀ, ਔਰ ਬਾਕੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਬਾਕੀਆਂ ਨੂੰ ਵੀ ਸੁਨੇਹਾ ਇਹੀ ਹੈ, ਜਿੱਦਾਂ ਕਿਉਂ ਤੁਹਾਨੂੰ ਪਤਾ ਹੀ ਹੈ ਜੋ ਸਰਕਾਰਾਂ ਕਰ ਰਹੀਆਂ ਨੇ, ਉਹਨਾਂ ਵੱਲੋਂ ਤਾਂ ਬਿੱਲ ਵੀ ਨਹੀਂ ਸਰਕਾਰੀ ਸਕੂਲਾਂ ਦੇ ਮਾਫ, ਉਹ ਵੀ ਪਿੰਡ ਤੋਂ ਹੀ ਦਾਨੀ ਸੱਜਣੇ ਕਰ ਰਹੇ ਨੇ।
ਹੂੰ ਹੂੰ
ਤਾਂ ਇਸ ਜੋ ਵੀ ਕਿਸੇ ਨੂੰ ਆਪਣੀ ਜੋ ਵੀ ਵੱਧ ਤੋਂ ਵੱਧ ਇਸ ਦਾਨ ਕਰਨਾ ਚਾਹੀਦਾ, ਕੋਈ ਮਿਲੇ ਪੈਸੇ ਜਾਂ ਕਿਤੇ ਵੀ ਕੋਈ ਆਪਣੀ
ਮਤਲਬ ਘੱਟੋ ਘੱਟ ਇੱਕ ਤਨਖਾਹ ਤੇ ਜ਼ਰੂਰ ਕਰ ਦੇਣੀ ਚਾਹੀਦੀ।
ਜ਼ਰੂਰ ਕਰਨਾ ਚਾਹੀਦਾ ਜੀ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ। ਇਹ ਕੀ ਨਾਮ ਹੈ ਤੁਹਾਡਾ?
ਪੁਸ਼ਪਾ ਰਾਣੀ।
ਔਰ ਕਿਹੜਾ ਸਕੂਲ ਹੈ ਇਹ?
ਗਵਰਨਮੈਂਟ ਹਾਈ ਸਕੂਲ ਗੜਪਧਾਣਾ।
ਅੱਛਾ, ਅੱਜ ਏਸੀ ਤੁਹਾਡੇ ਬੱਚਿਆਂ ਨੂੰ ਆ ਗਏ, ਠੰਡੀ ਠੰਡੀ ਹਵਾ ਆਣੀ ਹੈਗੀ ਆ ਔਰ ਤੁਸੀਂ ਬੂਟੇ ਵੀ ਲਗਾਏ ਹੈਗੇ ਆ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ, ਤੇ ਹੁਣ ਇਹ ਕੀ ਕਹਿਣਾ ਚਾਹੋਗੇ ਜਿਨ੍ਹਾਂ ਨੇ ਇਹ ਦਿੱਤੇ?
ਹਾਂਜੀ। ਦੇਖੋ ਜੀ, ਅੱਜ ਦੇ ਜ਼ਮਾਨੇ ਵਿੱਚ ਐਡੀ ਵੱਡੀ ਸੋਚ ਰੱਖਣਾ ਬਹੁਤ ਵੱਡੀ ਗੱਲ ਆ। ਪਰਮਾਤਮਾ ਉਹਨਾਂ ਦੇ ਬੱਚੇ ਨੂੰ ਤਰੱਕੀ ਬਖਸ਼ੇ। ਇਹ ਨਹੀਂ ਕਿ ਨਹੀਂ ਇੱਕ ਉਪਰਾਲਾ ਕੀਤਾ ਹੋਇਆ, ਪਹਿਲਾਂ ਵੀ ਨਹੀਂ ਬਹੁਤ ਡੋਨੇਸ਼ਨ ਦਿੱਤੀ ਹੋਈਆਂ ਸਕੂਲ ਨੂੰ।
ਮਤਲਬ ਇਹ ਪਹਿਲਾਂ ਵੀ ਸਕੂਲ ਲਈ ਕਰਦੇ ਆ?
ਹਾਂਜੀ, ਪਹਿਲਾਂ ਵੀ ਸਕੂਲ ਦੇ ਵਿੱਚ ਬਿਲਡਿੰਗ ਬਣੀ ਹੋਈ ਆ ਤਿੰਨ, ਜਿਹੜੀਆਂ ਤਿੰਨ ਰੂਮ ਬਣੇ ਹੋਏ, ਉਹਦੇ ਵਿੱਚ ਵੀ ਨਹੀਂ ਆਪਣਾ ਯੋਗਦਾਨ ਪਾਇਆ ਹੋਇਆ। ਅੱਗੇ ਤੋਂ ਅੱਗੇ ਪਰਮਾਤਮਾ ਉਹਨਾਂ ਨੂੰ ਤਰੱਕੀ ਬਖਸ਼ੇ। ਬਾਕੀ ਬੱਚੇ ਬਹੁਤ ਖੁਸ਼ ਨੇ, ਐਕਸਾਈਟਡ ਨੇ। ਸ਼ਾਇਦ ਇਹਦੇ 'ਤੇ ਅਸਰ ਇਨਰੋਲਮੈਂਟ 'ਤੇ ਪੈਣਾ ਚਾਹੀਦਾ ਹੀ ਆ ਕਿ ਜਿਹੜੇ ਪਿੰਡ ਵਾਲੇ ਇੰਨੇ ਐਫਰਟਸ ਕਰਦੇ, ਉੱਥੇ ਬੱਚਿਆਂ ਦੇ ਮਾਂ-ਬਾਪ ਨੂੰ ਵੀ ਸੋਚਣਾ ਚਾਹੀਦਾ ਕਿ ਉਹ ਵੀ ਸਕੂਲ ਲਈ ਵੱਧ ਤੋਂ ਵੱਧ ਐਡਮਿਸ਼ਨ ਉੱਥੇ ਕਰਵਾਉਣ। ਸੋ thank
ਤੇ ਮੇਰਾ ਤੁਹਾਨੂੰ ਆਖਰੀ ਉਹੀ ਸਵਾਲ ਰਿਪੀਟ ਆ ਕਿ ਦੇਖੋ ਇਹ ਬੱਚੇ ਨੇ ਕਿੱਡਾ ਵੱਡਾ ਉਪਰਾਲਾ ਕੀਤਾ, ਮਨ 'ਚ ਸੋਚ ਲਿਆ ਕਿ ਮੈਂ ਪੜ੍ਹ ਕੇ ਜਦੋਂ ਵਿਦੇਸ਼ ਜਾਣਾ ਨਾ, ਉੱਥੇ ਕੰਮ ਤੇ ਲੱਗ ਗਿਆ ਤਾਂ ਪਹਿਲੀ ਸੈਲਰੀ ਤਾਂ ਮੈਂ ਸਕੂਲ ਨੂੰ ਹੀ ਦਊਂਗਾ, ਕਿਉਂ ਜਿੱਥੋਂ ਵਿੱਦਿਆ ਹਾਸਲ ਕੀਤੀ ਹੈ। ਤਰੱਕੀ ਤੇ ਤਦੇ ਹੋਈ ਨਾ ਬਾਹਰ ਜਾ ਕੇ। ਤਾਂ ਬਾਕੀਆਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ, ਪੇਰੈਂਟਸ ਹੋਣ, ਚਾਹੇ ਮਾਂ-ਬਾਪ, ਬੱਚੇ ਜਾਂ ਅਧਿਆਪਕ, ਉਹ ਬੱਚਿਆਂ ਦੀ ਹਮੇਸ਼ਾ ਇਹ ਚਾਹੁੰਦੇ ਕਿ ਭਲਾਈ ਜਾਂ ਪੜ੍ਹ ਲਿਖ ਕੇ ਵਧੀਆ ਕਿਸੇ ਮੁਕਾਮ 'ਤੇ ਹਾਸਲ ਹੋਣ। ਉਹ ਅਸਲੀ ਪ੍ਰਾਪਤੀ ਸਾਡੀ ਉਦੋਂ ਹੀ ਆ ਜਦੋਂ ਬੱਚੇ ਆਪਣਾ ਮੁਕਾਮ ਹਾਸਲ ਕਰ ਲੈਂਦੇ ਜਾਂ ਕਿਸੇ ਕਿੱਤੇ 'ਤੇ ਲੱਗ ਜਾਂਦੇ ਆ। ਸੋ ਇਹ ਬਹੁਤ ਖੁਸ਼ੀ ਦੀ ਗੱਲ ਆ ਸਾਡੇ ਲਈ ਵੀ, ਜਾਂ ਜਿਨ੍ਹਾਂ ਤੋਂ ਪੜ੍ਹੇ ਹੋਏ ਆ ਵਿਦਿਆਰਥੀ ਜਾਂ ਇੰਨਾ ਵਧੀਆ ਉਪਰਾਲਾ ਕਰ ਰਹੇ ਨੇ, ਉਹਨਾਂ ਲਈ ਵੀ ਇੱਕ ਮਾਣ ਵਾਲੀ ਗੱਲ ਆ। ਅਸੀਂ ਮਾਣ ਨਾਲ ਕਹਿ ਸਕਦੇ ਕਿ
ਸਕੂਲ ਨੂੰ ਚੇਤਾ ਰੱਖਿਆ।
ਸਾਡੇ ਸਕੂਲ ਤੋਂ ਪੜ੍ਹ ਕੇ ਗਏ ਤੇ ਸਕੂਲ ਲਈ ਇੰਨਾ ਕੁਛ ਹਜੇ ਵੀ ਸੋਚ ਰਹੇ ਆ।
ਠੀਕ ਹੈ ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਦੇਖੋ, ਜਨਮ ਦਿਨ ਦੇ ਉੱਪਰ ਏਸੀ ਆ ਗਿਆ ਤੁਹਾਡੇ ਪਿੰਡ ਗੜਪਧਾਣੇ। ਥਾਂਦੀ ਸਾਹਿਬ, ਕੀ ਕਹਿਣਾ ਚਾਹੁੰਦੇ ਆ?
ਦੇਖੋ ਜੀ, ਪਹਿਲਾਂ ਤਾਂ ਅਸੀਂ ਸਮੂਹ ਪਿੰਡ ਵਾਸੀ ਤੇ ਸਕੂਲ ਦੀ ਮੈਨੇਜਮੈਂਟ ਕਮੇਟੀ ਕਟਾਰੀਆ ਪਰਿਵਾਰ ਨੂੰ ਵਿਵੇਕ ਕਟਾਰੀਆ ਜੀ ਦੇ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਜੀ, ਤੇ ਪ੍ਰਮਾਤਮਾ ਬੱਚੇ ਨੂੰ ਸਦਾ ਚੜ੍ਹਦੀ ਕਲਾ 'ਚ ਰੱਖੇ। ਸੋ ਇਹਨੇ ਜਿਹੜਾ ਇਹ ਨੇਕ ਉਪਰਾਲਾ ਕੀਤਾ ਤੇ ਇਹਦੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ, ਤੇ ਇਹਨਾਂ ਤੋਂ ਸਿੱਖਿਆ ਲੈ ਕੇ ਹੋਰ ਵੀ ਜਿਹੜੇ ਸਾਡੇ ਵਿਦੇਸ਼ਾਂ 'ਚ ਵੱਸਦੇ ਪਰਦੇਸੀ ਆ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਕੂਲ ਦੇ ਹੋਰ ਵੀ ਕਾਫੀ ਕਾਰਜ ਜਿਹੜੇ ਕਰਨ ਵਾਲੇ ਆ, ਉਹਨਾਂ ਵਿੱਚ ਇੱਦਾਂ ਹੀ ਹਿੱਸਾ ਪਾਉਂਦੇ ਰਹਿਣ। ਇਹ ਵੀ ਪਰਿਵਾਰ ਸਾਡੇ ਨਾਲ ਇੱਦਾਂ ਹੀ ਜੁੜਿਆ ਰਹੇ ਤੇ ਇੱਦਾਂ ਹੀ ਸੇਵਾ ਕਰਦਾ ਰਹੇ, ਤੇ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਮੈਨੂੰ ਇਹ ਦੱਸੋ, ਜਿਹੜਾ ਇਹ ਏਸੀ ਜਿਹੜਾ ਦਿੱਤਾ ਗਿਆ, ਉਹ ਤੁਹਾਡੇ ਕੀ ਲੱਗਦੇ ਆ?
ਹਾਂਜੀ, ਹਾਂਜੀ, ਮੇਰੇ ਜੀ ਉਹ ਪੋਤਾ ਸਾਹਿਬ ਹੈ ਜੀ।
ਪੋਤਾ ਸਾਹਿਬ?
ਹਾਂਜੀ, ਹਾਂਜੀ।
ਫਿਰ ਤੇ ਬੜੀ ਖੁਸ਼ੀ ਹੋਈ ਹੋਣੀ ਆ।
ਹਾਂਜੀ, ਹਾਂਜੀ।
ਕਿ ਅੱਗੇ ਜਿਹੜੀ ਸਾਡੀ ਪੀੜ੍ਹੀ ਹੈਗੀ ਆ, ਔਰ ਪੋਤੇ ਨੇ ਇਹ ਸੋਚ ਲਿਆ ਕਿ ਮੈਂ ਜਿੱਥੋਂ ਜਿਹੜਾ ਪੜ੍ਹਦਾ ਆ ਨਾ, ਉਹ ਸਕੂਲ ਨੂੰ ਪਹਿਲਾਂ ਚੇਤੇ ਰੱਖਣਾ।
ਹਾਂਜੀ, ਹਾਂਜੀ, ਠੀਕ ਹੈ ਜੀ।
ਅੱਜ ਉਹਨਾਂ ਦੇ ਜਨਮ ਦਿਨ ਦੇ ਉੱਪਰ ਤੁਸੀਂ ਇੰਡੀਆ ਤੋਂ ਆਪਣੇ ਪੋਤੇ ਜੀ ਨੂੰ ਕੀ ਮੈਸੇਜ ਦੇਣਾ ਚਾਹੋ?
ਹਾਂਜੀ,
ਹਾਂਜੀ, ਕੀ ਕਹਿਣਾ ਚਾਹੋਗੇ ਉਹਨਾਂ ਦੇ ਜਨਮ ਦਿਨ ਤੇ?
ਅਸੀਂ ਜੀ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਬੱਚਾ, ਪੋਤਾ ਸਾਹਿਬ ਜੀ ਮੇਰੇ ਪੜ੍ਹਾਈ ਕਰਨ, ਹੋਰ ਵੀ ਤਰੱਕੀ ਕਰਨ। ਅਸੀਂ ਬਸ ਉਹਨਾਂ ਦੇ ਜਨਮ ਦਿਨ 'ਤੇ ਇੱਦਾਂ ਹੀ, ਹੈ ਨਾ, ਖੁਸ਼ੀ ਮਨਾਉਂਦੇ ਰਹੀਏ ਤੇ ਇੱਦਾਂ ਹੀ ਦਾਨ ਕਰਦੇ ਰਹੀਏ। ਬਸ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੈ ਜੀ ਅਮਰੀਕਾ ਬੈਠੇ ਸਾਰੇ ਪਰਿਵਾਰ ਨੂੰ।
ਮਤਲਬ ਇੱਦਾਂ ਠੰਡੀਆਂ ਹਵਾਵਾਂ ਜਿਹੜੀਆਂ ਉਹ ਸਕੂਲਾਂ 'ਚ ਦਿੰਦੇ ਰਹਿਣ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ, ਓਕੇ। ਹੁਣ ਹਾਂਜੀ ਥਾਂਦੀ ਸਾਹਿਬ, ਕੀ ਹਾਲ ਚਾਲ ਹੈ ਜੀ? ਅੱਜ ਤੇ ਡਬਲ ਡਬਲ ਖੁਸ਼ੀ ਦੇ ਰਹੇ ਹੋ, ਇੱਕ ਤੇ ਉਹ ਜਨਮ ਦਿਨ ਦੀ ਤੇ ਦੂਜਾ ਬੱਚੇ ਨੂੰ ਸਾਈਕਲ। ਇਹ ਕਿਹਨਾਂ ਵੱਲੋਂ ਹੈਗਾ ਤੇ ਮਾੜਾ ਜਿਹਾ ਡਿਟੇਲ ਦਿਓ।
ਇਹ ਦੇਖੋ ਜੀ, ਸਾਡੇ ਸਕੂਲ ਵਿੱਚ ਮਾਹਲ ਖੁਰਦ ਤੋਂ ਬੇਟਾ ਆ ਰਿਹਾ, ਇਹ ਤੁਰ ਕੇ ਰੋਜ਼ ਆਉਂਦਾ ਸੀਗਾ। ਤੇ ਇਹਨਾਂ ਦੀ ਸਮੱਸਿਆ ਦੇਖ ਕੇ ਸਾਡੇ ਪਿੰਡ ਦੇ ਹੀ ਸਵਰਗਵਾਸੀ ਸਰਦਾਰ ਚਰਨਜੀਤ ਸਿੰਘ ਸਾਂਧੀ ਕਾਮਰੇਡ ਸਾਹਿਬ ਦੀ ਬੇਟੀ ਪ੍ਰੇਮਜੀਤ ਕੌਰ ਜੀ, ਕੈਨੇਡਾ ਵਿੱਚ, ਅਮਰੀਕਾ ਤੋਂ ਉਹਨਾਂ ਨੂੰ ਪਤਾ ਲੱਗਾ ਇਸ ਬੱਚੇ ਬਾਰੇ, ਤਾਂ ਉਹਨੇ ਇਸ ਬੱਚੇ ਨੂੰ ਇਹ ਸਾਈਕਲ ਦੇ ਰੂਪ ਵਿੱਚ ਇੱਕ ਤੋਹਫਾ ਦਿੱਤਾ ਵੀ ਇਹ ਰੋਜ਼ ਬੱਚਾ ਜਿਹੜਾ ਇੱਥੇ ਆਉਂਦਾ ਜਾਂਦਾ ਰਹੇ, ਕਿਉਂਕਿ ਸਕੂਲ ਦੀ ਜਿੰਨੀ ਵੀ ਮੈਨੇਜਮੈਂਟ ਕਮੇਟੀ ਆ, ਜਿਹੜਾ ਸਟਾਫ ਹੈ, ਉਹ ਬਹੁਤ ਹੀ ਆਪਣੇ ਵਧੀਆ ਤਰੀਕੇ ਨਾਲ, ਪੂਰੀ ਮਿਹਨਤ ਨਾਲ ਇੱਥੇ ਬੱਚਿਆਂ ਨੂੰ ਪੜ੍ਹਾ ਰਿਹਾ। ਤੇ ਬਾਕੀ ਅਸੀਂ ਜਿਹੜੇ ਹੋਰ ਵੀ ਬੱਚੇ ਆਲੇ ਦੁਆਲੇ ਪਿੰਡਾਂ ਦੇ ਬੱਚੇ ਆਪ ਜੀ ਦੇ ਮਾਧਿਅਮ ਨਾਲ ਦੱਸਣਾ ਚਾਹੁੰਦੇ ਹਾਂ ਕਿ ਸਾਡੀ ਇੱਕ NRI committee ਬਣੀ ਹੋਈ ਆ, ਜੋ ਕਿ ਟਾਈਮ ਦੀ ਟਾਈਮ ਇੱਥੇ ਸਕੂਲ ਦੇ ਜੋ ਵੀ ਕਾਰਜ, ਜਿੱਦਾਂ ਤੁਸੀਂ ਦੇਖਿਆ ਹੋਣੇ ਆ, ਏਸੀ ਲੱਗੇ ਆ, ਇਹ ਵੀ ਇੱਕ ਸਾਡੇ ਇਹਨੇ ਪਰਿਵਾਰ, ਕਟਾਰੀਆ ਪਰਿਵਾਰ ਜੀ ਨੇ ਇਹਨਾਂ ਨੂੰ ਦੁਆ ਕੀਤੀ।
ਅੱਜ ਸਕੂਲ 'ਚ 2 ਏਸੀ ਦਾਨ ਕੀਤੇ ਆ। ਇਸੇ ਤਰ੍ਹਾਂ ਹੀ ਸਾਈਕਲ ਹੈ ਤੇ ਸਾਈਕਲ ਦਾ ਵੀ ਅਮਰੀਕਾ ਤੋਂ ਇਹ ਭੇਜਿਆ ਗਿਆ, ਉਹ ਵੀ ਸਾਡੀ ਕਮੇਟੀ ਦੇ ਮੈਂਬਰ ਨੇ। ਤਾਂ ਇਹਦੇ ਨਾਲ ਹੀ ਅੱਜ ਸਾਡੇ ਸਰਬਜੀਤ ਸਿੰਘ ਜੋ ਇੱਥੇ ਮੈਨੇਜ ਕਮੇਟੀ ਦੇ ਮੈਂਬਰ ਆ, ਉਹਨਾਂ ਦੇ ਬੇਟੇ ਦਾ ਵੀ ਜਨਮ ਦਿਨ ਆ, ਉਹਨਾਂ ਵੱਲੋਂ ਅੱਜ ਬੂਟੇ ਲਾਉਣੇ ਆ ਤੇ ਅਸੀਂ ਉਹਨਾਂ ਨੂੰ ਵੀ ਮੁਬਾਰਕਬਾਦ, ਉਹਨਾਂ ਦੇ ਬੇਟੇ ਦੇ ਜਨਮ ਦਿਨ ਤੇ ਮੁਬਾਰਕਬਾਦ ਦਿੰਦੇ ਆ ਤੇ ਬੱਚੇ ਨੂੰ ਅੱਜ ਇਹ ਸਾਈਕਲ ਆਪ ਜੀ ਦੇ ਥਰੂ ਅਸੀਂ ਦੇਣ ਜਾ ਰਹੇ ਹਾਂ। ਤਾਂ ਦੁਆ ਕਰ ਲਓ, ਰੋਲ ਲੱਗੋ ਜੀ।
ਹਾਂ ਕਾਕਾ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਹੈਗਾ ਜੀ ਹਰਮਨ ਹੈਰੀ।
ਅੱਛਾ, ਕਿੱਥੋਂ ਆਨੇ ਆ ਤੁਸੀਂ?
ਮੈਂ ਜੀ ਮਾਲਪੁਰ ਤੋਂ ਆਉਂਦਾ ਪਿੰਡ।
ਪਹਿਲਾਂ ਤੁਰ ਕੇ ਆਉਂਦੇ ਸੀ?
ਹਾਂਜੀ, ਇੱਥੋਂ 1 ਕਿਲੋਮੀਟਰ ਦੂਰ ਹੈ ਜੀ।
ਅੱਛਾ, ਤੇ ਹੁਣ ਸਾਈਕਲ ਮਿਲਿਆ, ਕਿੰਨੀ ਕੁ ਖੁਸ਼ੀ ਹੋਈ ਆ?
ਖੁਸ਼ੀ ਹੈਗੀ ਹੈ ਜੀ, ਜਦ ਤੁਰ ਕੇ ਆਉਣ ਤੋਂ ਫਿਰ ਸਾਈਕਲ ਤੇ ਆਉਣਾ ਜੀ।
ਹੁਣ ਟਾਈਮ ਸਿਰ ਸਕੂਲੇ ਵੀ ਆ ਸਕਦੇ ਆ?
ਟਾਈਮ ਸਿਰ ਸਕੂਲ ਦੇ ਪਹੁੰਚ ਸਕਦੇ ਆ, ਅੱਗੇ ਨਹੀਂ ਤਾਂ ਲੇਟ ਹੋ ਜਾਂਦੇ ਸੀ।
ਠੀਕ ਠੀਕ ਜੀ। ਸਤਿ ਸ੍ਰੀ ਅਕਾਲ ਭਾਜੀ, ਇਹ ਤੁਸੀਂ ਕਿੰਨੇ ਬੂਟੇ ਜਿਹੜੇ ਆ, ਕੀ ਕਹਿਣਾ ਚਾਹੁੰਦੇ ਆ, ਬੂਟੇ ਵਗੈਰਾ ਦਿੱਤੇ ਆ?
ਹਾਂਜੀ ਜੀ, ਆਪਾਂ 100 ਬੂਟਾ ਸਾਡੇ ਨਾ ਇੰਗਲੈਂਡ ਤੋਂ ਭੂਆ ਜੀ ਆ।
ਕੀ ਨਾਮ ਆ?
ਭੂਆ ਜੀ ਬਲਬੀਰ ਕੌਰ। ਉਹਨਾਂ ਨੇ 100 ਬੂਟਾ ਦਿੱਤਾ ਸੀਗਾ ਤੇ 100 ਬੂਟਾ ਆਪਾਂ ਦਿੱਤਾ ਸੀਗਾ ਜੀ।
ਲਾਏ ਵੀ ਹੈ?
ਹਾਂਜੀ, ਲਾਏ ਆ ਜੀ।
ਨਹੀਂ, ਉਹਦੀ ਦੇਖ ਰੇਖ ਵੀ ਕਰੂੰਗੇ?
ਬਿਲਕੁਲ ਜੀ।
ਇਹ ਨਹੀਂ ਕਿ ਬੂਟਾ ਲਾਤਾ, ਪਾਣੀ ਪਾਓ ਹੀ ਨਾ।
ਨਹੀਂ, ਨਹੀਂ ਜੀ, ਬਿਲਕੁਲ ਲਾਏ ਵੀ ਹੈ ਤੇ ਉਹਨਾਂ ਦੀ ਦੇਖਭਾਲ ਵੀ ਕਰ ਰਹੇ ਹਾਂ।
ਠੀਕ ਹੈ ਜੀ। ਹਾਂ, ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਇਹ?
ਦੇਖੋ ਜੀ, ਅਸੀਂ ਪਹਿਲਾਂ ਤਾਂ ਸਮੂਹ ਕਟਾਰੀਆ ਪਰਿਵਾਰ ਜੀ ਨੂੰ ਸਨਮਾਨ ਚਿੰਨ੍ਹ ਦਿੰਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ। ਸਾਡੇ ਪਿੰਡ ਦੇ ਸਾਬਕਾ ਸਰਪੰਚ ਚਮਨ ਲਾਲ ਕਟਾਰੀਆ ਜੀ, ਜੋ ਇਸ ਟਾਈਮ ਵਿਦੇਸ਼ ਨੇ, ਉਹਨਾਂ ਦੇ ਪੋਤੇ ਦਾ ਜਨਮ ਦਿਨ ਸੀ।
ਜਨਮ ਦਿਨ ਤੇ ਏਸੀ ਲੱਗ ਗਿਆ।
ਹਾਂਜੀ, ਏਸੀ ਲੱਗ ਗਿਆ।
ਇਧਰੋਂ ਬੂਟੇ ਲੱਗ ਗਏ, ਉਧਰੋਂ ਸਾਈਕਲ ਮਿਲ ਗਿਆ।
ਇਧਰੋਂ ਦੇਖੋ ਬੂਟਾ ਤੇ ਬਹੁਤ ਕੁਛ ਜਾਣੀ ਸਾਰਾ ਕੁਛ ਅਸੀਂ ਸਾਰਾ ਆਪਣੇ ਪੂਰੇ ਸਮੂਹ ਕਮੇਟੀ ਵੱਲੋਂ ਤੇ ਪੰਚਾਇਤ ਵੱਲੋਂ ਤੇ ਆਪਣੇ ਨਗਰ ਵੱਲੋਂ ਚਮਨ ਲਾਲ ਕਟਾਰੀਆ ਜੀ ਦਾ ਧੰਨਵਾਦ ਕਰਦੇ ਹਾਂ, ਜੋ ਨਹੀਂ ਬੱਚਿਆਂ ਲਈ ਏਸੀ ਦਿੱਤੇ ਆ ਤੇ ਆਪਣੇ ਪ੍ਰੇਮਜੀਤ ਕੌਰ ਜੀ ਵੱਲੋਂ ਜੋ ਬੱਚੇ ਨੂੰ ਸਾਈਕਲ ਦਿੱਤਾ ਤੇ ਸੁਖਦੇਵ ਸਿੰਘ ਜੀ ਤੇ ਇਹਨਾਂ ਦੇ ਨਾਲ ਜੋ NRI ਨੇ, ਉਹਨਾਂ ਨੇ ਵੱਲੋਂ ਜੋ ਬੂਟੇ ਲਾਏ ਦਿੱਤੇ ਆ, ਪਿੰਡ ਵਿੱਚ ਲਾਏ ਆ, ਤੇ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਤੇ ਹੁਣ ਦੱਸੋ। ਠੀਕ ਹੈ ਜੀ।
ਸਰ, ਇੱਕ ਉਹਨਾਂ ਦਾ ਵੀ ਕਹਿ ਦਿਓ।
Nawanshahr Doaba YouTube channel, ਸੰਪਰਕ 98763 79499।